ਦੇਰੇ ਧੰਦਾ ਉਹ ਲੜ ਰਹੇ ਆ ਉਹ ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਕਿਉਂਕਿ ਧਰਮ ਦੀ ਰਾਜਨੀਤੀ ਜਿਹੜੀ ਆ ਉਹ ਦੇਸ਼ ਨੂੰ ਦੀ ਸੁਰੱਖਤ ਨਹੀਂ ਉਹ ਦੇਸ਼ ਦੇ ਵਿੱਚ ਵੰਡੀਆਂ ਪਾਉਣੀਆਂ ਚਾਹੁੰਦੇ ਫਿਰਕਾ ਫਿਰਕਾ ਪ੍ਰਸਤੀ ਦਾ ਰਾਜ ਲਿਆਉਣਾ ਚਾਹੁੰਦੇ ਆ ਪਰ ਦੇਸ਼ ਦੇ ਲੋਕ ਸਮਝਦਾਨ ਨੇ ਇਸ ਗੱਲ ਨੂੰ ਮੂੰਹ ਨਹੀਂ ਲਾਇਆ ਮੈਂ ਦੱਸਣਾ ਚਾਹੁੰਦਾ ਜਿਹੜਾ ਭਾਪਤੀ ਹੈ ਜਨਤਾ ਪਾਰਟੀ ਜਿਹੜਾ ਪੰਜਾਬ ਆ ਇਹਦੇ ਤੋਂ ਤਾਂ ਵੈਸੇ ਵੀ ਖਫਾ ਕਿਉਂਕਿ ਪੰਜਾਬ ਦੇ ਲੋਕ ਮਾਰਚ ਹਲੰਦਰ ਪਾਰਲੀਮੈਂਟ ਦੀ ਇਲੈਕਸ਼ਨ ਦਾ ਜਿਹੜਾ ਚੋਣ ਪ੍ਰਚਾਰ ਸਿੱਖ ਰਹੇ ਤੇ ਆ ਅੱਜ ਸੰਗੋਵਾਲ ਨਗਰ ਦੇ ਵਿੱਚ ਭਰਵੀ ਮੀਟਿੰਗ ਹੋਈ ਔਰ ਸਾਰੇ ਨਗਰ ਨੇ ਜਦੋਂ ਮੈਂ ਸਵੇਦਾ ਪਿੰਡਾਂ 'ਚ ਜਾ ਰਿਹਾ ਤੇ ਬਹੁਤ ਵੱਡੀ ਲਹਿਰ ਪੰਚ ਕਿਉਂਕਿ ਅਜ ਸਾਹ ਚੰਦਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਲੋਕ ਉਹਨਾਂ ਨੂੰ ਪਾਰਟੀਆਂ ਤੋਂ ਉੱਪਰ ਉੱਠ ਕੇ ਵੋਟ ਪਾ ਰਹੇ ਆ ਮੈਨੂੰ ਲੋਕਾਂ ਦੇ ਵਿਸ਼ਵਾਸ ਆ ਕਿ ਜਿੱਦਣ ਪੋਲਿੰਗ ਹੋਊਗੀ ਤੇ ਸਭ ਤੋਂ ਵੱਡੀ ਲੀਡ ਸ਼ਾਹਕੋਟ ਹਲਕੇ ਦੀ ਹੋਊਗੀ ਕਾਂਗਰਸ ਪਾਰਟੀ ਵੱਡੀ ਜੀ ਨਾਲ ਜਿੱਤ ਕੇ ਚੰਨੀ ਸਾਹਿਬ ਨੂੰ ਪਾਰਲੀਮੈਂਟ ਵਿੱਚ ਹਾਂਜੀ ਸਰ ਅਸਵਿਚ ਬੇਨਤੀ ਮੈਸੇਜ ਮੇਰੀ ਇੱਕੋ ਹੀ ਆ ਵੀ ਜਿਹੜੀ ਮੌਜੂਦਾ ਸਰਕਾਰ ਉਹ ਤੋਂ ਲੋਕਾਂ ਦਾ ਮੂੰਹ ਭੰਗ ਹੋ ਗਿਆ ਮੈਂ ਵੋਟਰ ਸਾਹਿਬਾਨ ਨੂੰ ਕਹਿਣਾ ਚਾਹੁੰਦਾ ਵੀ ਆਉਣ ਵਾਲਾ ਸਮਾਂ ਕਾਂਗਰਸ ਦਾ ਤੇ ਮੈਂ ਅਪੀਲ ਕਰਦਾ ਜਿਥੇ ਕਿ ਭਾਰਤੀ ਜਨਤਾ ਪਾਰਟੀ ਨੂੰ ਅੱਜ ਦੇਸ਼ ਦੀ ਸਤਾ ਤੋਂ ਲਾਂਭੇ ਕਰਨਾ ਬੜਾ ਅਤਿ ਜ਼ਰੂਰੀ ਆ ਤੇ ਕਾਂਗਰਸ ਤੇ ਇੰਡੀਆ ਆਲਾਈਜ ਦੀ ਸਰਕਾਰ ਬਣਨਾ ਬਹੁਤ ਜ਼ਰੂਰੀ ਆ ਤੇ ਉਹਦੇ ਵਿੱਚ ਸਾਡਾ ਸਾਥ ਦਿਓ ਤੇ ਆਉਣ ਵਾਲੇ ਸਮੇਂ 'ਚ ਰਲ ਕੇ ਆਪਾਂ ਅਗਲੀ ਲੜਾਈ ਨੂੰ ਨਿਰੰਤਰ ਜਾਰੀ ਰੱਖੀਏ ਅੱਜ ਆਪਣੇ ਜਿਹੜੇ ਧੰਗੜਾ ਉਹ ਲੜ ਰਹੇ ਆ ਉਹ ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਤੋ ਵੀ ਇਹ ਧਰਮ ਦੀ ਰਾਜਨੀਤੀ ਜਿਹੜੀ ਆ ਦੇਸ਼ ਨੂੰ ਦੇ ਸੁਰੱਖਤ ਨਹੀਂ ਉਹ ਦੇਸ਼ ਦੇ ਵਿੱਚ ਵੰਡੀਆਂ ਪਾਉਣੀਆਂ ਚਾਹੁੰਦੇ ਫਿਰਕਾ ਫਿਰਕਾ ਪ੍ਰਸਤੀ ਦਾ ਰਾਜ ਲਿਆਉਣਾ ਚਾਹੁੰਦੇ ਆ ਪਰ ਦੇਸ਼ ਦੇ ਲੋਕ ਸਮਝਦਾਰ ਨੇ ਇਸ ਗੱਲ ਨੂੰ ਮੂੰਹ ਨਹੀਂ ਲਾਇਆ ਉਹਨਾਂ ਨੇ ਇੰਡੀਆ ਲਾਇੰਸ ਨੂੰ ਕਾਂਗਰਸ ਪਾਰਟੀ ਨੂੰ ਫੇਰ ਉਸ ਜੋਗ ਬਣਾਉਣ ਦੀ ਤਤਪਰ ਹੋਏ ਆ ਔਰ ਮੈਂ ਦੱਸਣਾ ਚਾਹਣਾ ਜਿਹੜਾ ਭਾਰਤੀ ਹੈ ਜਨਤਾ ਪਾਰਟੀ ਜਿਹੜਾ ਪੰਜਾਬ ਆ ਇਹਦੇ ਤੋਂ ਤਾਂ ਵੈਸੇ ਵੀ ਖਫਾ ਕਿਉਂਕਿ ਪੰਜਾਬ ਦੇ ਲੋਕ ਮਾਰਛ ਲਿਆ ਚਾਹੇ ਇੱਥੇ ਚਾਹੇ ਵਿਦੇਸ਼ਾਂ ਦੀ ਧਰਤੀ ਤੇ ਹੋਵੇ ਚਾਹੇ ਦੂਜੀਆਂ ਸੂਬਿਆਂ ਦੇ ਵਿੱਚ ਜਿੱਥੇ ਵੀ ਜਾਂਦੇ ਨਵਾਂ ਪੰਜਾਬ ਵਸਾ ਦਿੰਦੇ ਆ ਤੁਸੀਂ ਆਪਣਾ ਖੂਨ ਡੋਲਿਆ ਇਸ ਦੇਸ਼ ਨੂੰ ਯਾਦ ਕਰਾਉਣ ਲਈ ਬਾਹਰਾਂ ਦੇ ਜਾਨਤ ਦਿੱਤੀਆਂ ਪੰਜਾਬੀਆਂ ਨੇ ਪੰਜਾਬੀਆਂ ਨੇ ਹਰ ਤਰ੍ਹਾਂ ਨਾਲ ਨੂਰੇ ਹੋ ਕੇ ਲੜਾਈ ਲੜੀ ਜਿੱਥੇ ਸਾਡੀ ਕਿਸਾਨੀ ਵੀ ਖਤਰੇ 'ਚ ਸਾਡੀ ਜਵਾਨੀ ਵੀ ਖਤਰੇ 'ਚ ਕਿਉਂਕਿ ਤੁਸੀਂ ਲੰਮਾ ਸਮਾਂ ਸੰਘਰਸ਼ ਕੀਤਾ 2 ਸਾਲ ਪਹਿਲਾਂ ਸਮਾਂ 2 ਸਾਲ ਪਹਿਲਾਂ ਤੁਸੀਂ ਬਾਡਰਾਂ ਤੇ ਲੜਾਈ ਲੜੀ ਆਪਣੀਆਂ ਕੁੰਡਲੀ ਬਾਡਰ ਤੇ ਬੈਰ ਕੇ ਆਪਣੀਆਂ ਹੱਕਾਂ ਲਈ ਲੜਨਗੇ ਔਰ ਇਥੇ ਸਾਰੇ ਪੰਜਾਬ ਦੇ ਨਹੀਂ ਪੰਜਾਬੀਅਤੀਆਂ ਦੇ ਉੱਪਰ ਉੱਠ ਕੇ ਪਾਇਆ ਤੁਸੀਂ ਸੰਘਰਸ਼ ਕਰਕੇ ਘਰ ਨੂੰ ਵਾਪਸ ਆਏ ਰਿਜ਼ਲਟ ਜ਼ੀਰੋ ਰਿਹਾ ਜੋ ਕਿਹਾ ਸੀ ਉਹਤੇ ਖਰੇ ਨਹੀਂ ਉਤਰੇ ਉਸ ਤੋਂ ਬਾਅਦ ਉਹਨਾਂ ਨੇ ਜਿੱਥੇ ਇਹ ਕੀਤਾ ਸਾਡੇ ਨਾਲ ਆ ਦੁਬਾਰਾ ਫੇ ਸਾਡੇ ਭਰਾ ਗਏ ਉਹ ਜਿਸ ਤਰ੍ਹਾਂ ਜਾਣੇ ਚਾਹੀਦੇ ਉਸ ਤਰ੍ਹਾਂ ਨਹੀਂ ਗਏ ਉਹਨਾਂ ਨੇ ਟੈਸਟ ਵੀ ਨਹੀਂ ਕਰ ਸਕਦੇ ਆਪਣਾ ਰਾਈਟ ਨਹੀਂ ਮੰਗ ਜਿਹੜੀਆਂ ਸਾਡੀਆਂ ਮੰਗਾਂ ਦਾ ਹੱਕ ਹੀ ਨਹੀਂ ਮੰਗ ਸਕਦੇ ਤਾਂ ਫੇਰ ਜੋ ਸਾਡੇ ਨਾਲ ਹੋਇਆ ਤੁਹਾਨੂੰ ਪਤਾ ਸਾਡੇ ਦੇ ਅਥਰੂ ਗੈਸ ਦੇ ਕੋਲੇ ਛੁੱਟੇ ਗਏ ਗੋਲੀਆਂ ਚਲਾਈਆਂ ਗਈਆਂ ਸਾਨੂੰ ਫੇਰ ਨਾ ਇਨਸਾਫ ਮਿਲੇ ਅੱਜ ਕਿਹੜੇ ਮੂਨ ਆ ਪੰਜਾਬ ਚ ਵੋਟਾਂ ਮੰਗਣ ਆਏ ਆ ਕਿਉਂਕਿ ਸਾਡਾ ਨੌ ਮਾਸ ਦਾ ਰਿਸ਼ਤਾ ਮਜ਼ਦੂਰ ਦਾ ਤੇ ਕਿਸਾਨ ਦਾ ਇੱਥੇ ਮੱਥ ਨਹੀਂ ਇਹ ਕਹਿੰਦੇ ਬੀਐਸਐਫ ਨੂੰ ਅਸੀਂ 50 ਕਿਲੋਮੀਟਰ ਦਾ ਟੈਰਾ ਦੇ ਦਿੱਤਾ ਬਾਡਰ ਤਾਂ ਬੀਐਸਐਫ ਚਹਰਾ ਉਤਰ ਰਿਹਾ ਸਾਡੀ ਜਵਾਨੀ ਵੀ ਮਰ ਰਹੀ ਆ ਤੇ ਸਾਡੀ ਕਿਸਾਨੀ ਵੀ ਮਰ ਰਹੀ ਆ ਦੋਨੇ ਤਰ੍ਹਾਂ ਨਾਲ ਅਸੀਂ ਲੁੱਟੇ ਜਾ ਰਹੇ ਮਰ ਮਰ ਜਾ ਰਹੇ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਾਂਗਰਸ ਪਾਰਟੀ ਸੈਕੂਲਰ ਜਮਾਤ ਹੈ ਸਾਰਿਆਂ ਧਰਮਾਂ ਦਾ ਸਤਿਕਾਰ ਕਰਦੀ ਹੈ ਜਦੋਂ ਮੈਂ ਚਾਹੁੰਦਾ ਅੱਜ ਜੇ ਦੇਸ਼ ਨੂੰ ਬਚਾਉਣਾ ਆਪਾਂ ਤਕੜੇ ਹੋ ਕੇ ਇਹਦੇ ਤੇ ਪਹਿਰਾ ਸਹੀਏ ਅੱਜ ਦੇਸ਼ ਚਿੰਤਾ ਦੇ ਵਿੱਚ ਆ ਦੇਸ਼ ਦੇ ਲੋਕ ਤੁਸੀਂ ਪਾਕਿਸਤਾਨ ਗਵਾਂਡੀ ਦੇਸ਼ ਦੇਖ ਲਓ ਉਹਨੇ ਤਰਨ ਦੇ ਨਾਂ ਤੇ ਰਾਜਨੀਤੀ ਕੀਤੀ ਹੈ ਜਿਹੋ ਦੇਸ਼ ਦੇ ਦਾ ਹਾਲ ਹਰ ਤਰ੍ਹਾਂ ਨਾਲ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਗਰੀਬੀ ਸਿਖਰਾਂ ਨੂੰ ਛੂ ਰਹੀ ਆ ਭਗਿਆਈ ਉਥੇ ਸਿਖਰਾਂ ਨੂੰ ਛੂ ਰਹੀ ਆ ਰੋਜ਼ਗਾਰ ਕੋਈ ਹੈ ਨਹੀਂ ਹਰ ਤਰ੍ਹਾਂ ਨਾਲ ਉਦੇਸ਼ ਫੇਲ ਹੋ ਚੁੱਕਾ ਬਹੁ ਮਾਰੇ ਦੌਰ ਚ ਗੁਜ਼ਰਿਆ ਉਹ ਜਵਾਨੀ ਵੀ ਅੱਜ ਬੰਦੂਕਾਂ ਚੱਕੀ ਫਿਰਦੀ ਆ ਵੀ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਗੱਲ ਦਾ ਜਵਾਬ ਦੇਣ ਲਈ ਤਤਪਰ ਹੋਣਾ ਚਾਹੀਦੀ ਗੱਲ ਕਰਾਂ ਜਿਹੜੇ ਆਮ ਘਰਾਂ ਦੀ ਗੱਲਾਂ ਕਰਦੇ ਸੀ ਅੱਜ ਖਾਸਮ ਤੋਂ ਖਾਸ ਬਣ ਗਏ ਆ ਅੱਜ ਉਹਨਾਂ ਨੂੰ ਆਮ ਲੋਕ ਇੱਕ ਉਹਨਾਂ ਦੀ ਗੱਲ ਤੇ ਫਤਵਾ ਦੇ ਨਾਂ ਤੇ ਕਨਵੇਂ ਸੀਤਾ ਜਿਤਾ ਕੇ ਉਹਨਾਂ ਨੂੰ ਸਰਕਾਰ ਬਣਾ ਦਿੱਤੀ ਤੁਸੀਂ ਲੋਕ ਤਾਂ ਬਹੁਤ ਉਸ ਗੱਲ ਤੋਂ ਓਕੇ ਆ ਤੁਸੀਂ ਲੋਕਾਂ ਨੇ ਉਹ ਤੂਫਾਨ ਨੂੰ ਇੱਥੋਂ ਦਰਿਆ ਦੇ ਉੱਤੇ ਰੋਕਿਆ ਅੱਜਾਸ ਨੂੰ ਤੁਸੀਂ ਦੁਬਾਰਾ ਵਿਧਾਨ ਸਭਾ ਦੇ ਭੇਜਿਆ ਆਪਾਂ ਕੁ ਤੁਹਾਡੀ ਪੱਗ ਦੀ ਕਦਰ ਕਰਦਾ ਇਹਨੂੰ ਉੱਚੀ ਤੇ ਸੱਚੀ ਰੱਖਣ ਦੇ ਵਿੱਚ ਹਮੇਸ਼ਾ ਮੇਰਾ ਬੁਰਡ ਮੁੰਲਾ ਯੋਗਦਾਨ ਡੋਗਾ ਇਹਨੂੰ ਦਾਗ ਨਹੀਂ ਲੱਗਣ ਦੋਗਾ ਤੁਹਾਡੀ ਆਮਾਨਤ ਹੈ ਇਲਾਕੇ ਦੇ ਲੋਕਾਂ ਦੀ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਹਰ ਤਰ੍ਹਾਂ ਨਾਲ ਸਮਝ ਕੇ ਫੈਸਲਾ ਲੈਣੇ ਆ ਤੇ ਅੱਜ ਵੋਟਾਂ ਪਾਈਆਂ ਸੀ ਅੱਜ ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ ਅੱਜ ਜਿਹੜਾ ਸਵਾ ਦੋ ਸਾਲ ਦੇ ਵਿੱਚ ਸਰਕਾਰ ਦੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਦਾ ਉਹਨਾਂ ਲੋਕਾਂ ਦਾ ਸਰਕਾਰ ਨਾਲੋਂ ਮੋਹ ਪੰਗ ਹੋ ਗਿਆ ਕਿਉਂ ਹੋਇਆ ਉਹ ਲੋਕ ਉਹਨਾਂ ਦੀ ਨੀਤੀਆਂ ਨੂੰ ਸਮਝ ਚੁੱਕਿਆ ਉਹਨਾਂ ਦੀ ਸੋਚ ਨੂੰ ਸਮਝ ਚੁੱਕਿਆ ਕਿਉਂਕਿ ਮੁੱਖ ਮੰਤਰੀ ਜਦੋਂ ਪਛੂਬੇ ਦਾ ਹੋਵੇ ਜਦੋਂ ਉਹ ਸੂਬੇ ਦੇ ਵਿੱਚ ਆਵੇ ਕਿਤੇ ਵੀ ਹਲਕੇ 'ਚ ਜਾਵੇ ਕਿਸੇ ਜ਼ਿਲ੍ਹੇ 'ਚ ਜਾਵੇ ਮੁੱਖ ਮੰਤਰੀ ਦਾ ਇੱਕ ਵਿਜਨ ਹੁੰਦਾ ਮੁੱਖ ਮੰਤਰੀ ਦੀ ਇੱਕ ਸੋਚ ਝਲਕਦੀ ਹੁੰਦੀ ਆ ਵੀ ਮੈਂ ਆਪਣੇ ਲੋਕਾਂ ਲਈ ਕੀ ਕਰਨਾ ਮੈਂ ਪੰਜਾਬ ਲਈ ਕੀ ਕਰਨਾ ਮੈਂ ਆਪਣੇ ਬੱਚਿਆਂ ਦੀ ਰੁਜ਼ਗਾਰ ਪ੍ਰਤੀ ਸੁਚੇਤ ਆ ਕਿ ਨਹੀਂ ਸੁਚੇਤ ਮੈਂ ਇਹਨਾਂ ਨੂੰ ਰੁਜ਼ਗਾਰ ਕਿੱਦਾਂ ਦੇਣਾ ਮੈਂ ਕਿਹੜੇ ਇੰਸਟੀਚਿਊਸ਼ਨ ਖੜੇ ਕਰਨੇ ਆ ਮੈਂ ਕੀ ਕਰਨਾ ਇਹਨਾਂ ਲਈ ਜਦੋਂ ਮੁੱਖ ਮੰਤਰੀ ਆਉਂਦੇ ਆ ਇੱਥੇ ਚੁਟਕਲਿਆ ਚ ਇੱਕ ਦੂਜੇ ਨੂੰ ਗਾਲਾਂ ਕੱਢਣ ਤੋਂ ਬਿਨਾਂ ਕੋਈ ਗੱਲ ਨਹੀਂ ਕਰਦੇ ਮੈਂ ਕਦੀ ਆਪੋਜੀਸ਼ਨ ਦੇ ਉੱਤੇ ਗੱਲ ਨਹੀਂ ਕਰਦਾ ਮੁੱਖ ਮੰਤਰੀ ਦਾ ਵਿਜਲ ਹੁੰਦਾ ਕਿ ਮੈਂ